ਜੋਬਨ, ਅੱਜ ਦੇ ਟਾਈਮ 'ਚ ਅਗਰ ਕਿਸੇ ਮਾਂ-ਬਾਪ ਨੇ ਆਪਣੀ ਕੁੜੀ ਭੇਜਣੀ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਅੱਜ ਕੱਲ੍ਹ ਮਤਲਬ ਕਾਸਟ ਸਿਸਟਮ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਉਹ ਦੇਖਦੇ ਪੈਸਾ ਕਿੰਨਾ ਹੈ, ਜਾਂ ਦੂਜਾ ਸਾਡੇ ਜਿਹੜੇ ਅ, ਅ, ਪੰਜਾਬ ਹੈ, ਉਹ ਇਹ ਦੇਖਦੇ ਮੁੰਡਾ ਬਾਹਰ ਸੈਟਲ ਹੈ ਕਿ ਨਹੀਂ।
ਹੂੰ
ਇਹ ਹੈਗੀ ਹੈ ਸੱਚਾਈ। ਈਵਨ ਕਿ ਅ, ਮੈਨੂੰ ਵੀ ਬਚਪਨ ਤੋਂ ਇਹ ਸੁਣਦੇ ਮਿਲਿਆ ਸੀ, ਤੇਰਾ ਵਿਆਹ ਤਾਂ ਕੈਨੇਡਾ ਹੀ ਕਰਾਵਾਂਗੇ, ਤੇਰਾ ਵਿਆਹ ਤਾਂ ਕੈਨੇਡਾ ਹੀ ਕਰਾਵਾਂਗੇ, ਬਟ ਕੁੜੀ ਸੈੱਟ ਹੋ ਜੂਗੀ ਸਾਡੀ, ਇਹ ਬੋਲਿਆ ਜਾਂਦਾ।
ਹੂੰ
ਇਹ ਕਿਉਂ ਆਉਂਦੇ ਆ ਵਰਡਸ ਦਿਮਾਗ ਦੇ ਵਿੱਚ ਕਿ ਬਾਹਰ ਚਲੀ ਗਈ ਕੁੜੀ ਸੈੱਟ?
ਨਹੀਂ, ਤੁਸੀਂ ਕੀ ਚਾਹੁੰਦੇ ਵੀ ਹੁਣ ਕੀ ਹੋਵੇ? ਵੀ ਮਾਂ ਇਹ ਕਹੇ ਵੀ ਮੁੰਡਾ ਗਰੀਬ ਹੋਣਾ ਚਾਹੀਦਾ?
ਨਹੀਂ, ਪੈਸਾ ਦੇਖਿਆ ਜਾਂਦਾ ਬੇਸਿਕਲੀ।
ਹਾਂ, ਪੇਰੈਂਟਸ,
ਨਹੀਂ, ਕੁੜੀਆਂ ਨੂੰ ਕਿਉਂ ਨਹੀਂ ਸੈੱਟ ਕਰਾਉਣ ਦੀ ਸੋਚਦੇ ਕਿ ਕੁੜੀ ਸਾਡੀ ਇੰਨੀ ਇੰਡੀਪੈਂਡੈਂਟ ਹੋਵੇ, ਆਪਣੇ ਪੈਸੇ ਕਮਾਉਂਦੀ ਹੋਵੇ, ਕਿ ਮੁੰਡੇ ਤੇ ਡਿਪੈਂਡ ਨਾ ਹੋਵੇ?
ਦੇਖੋ, ਕਈਆਂ ਨੂੰ ਤਾਂ ਪੇਰੈਂਟਸ ਨੂੰ ਉਹਦੀ ਕੁੜੀ ਤੇ ਯਕੀਨ ਹੁੰਦਾ ਵੀ ਸਾਡੀ ਕੁੜੀ ਕੁਝ ਬਣ ਸਕਦੀ ਆ, ਹਨਾ, ਤਾਂ ਉਹਨੂੰ ਉਹ ਫਰੀਡਮ ਵੀ ਦਿੰਦੇ ਨੇ, ਉਹਨੂੰ ਉਹ ਉੱਡਣ ਦਾ ਕਹਿੰਦੇ ਨੇ ਹੱਕ ਵੀ ਦਿੰਦੇ ਨੇ, ਹਨਾ, ਬਾਹਰ ਨਿਕਲਣ ਦਾ, ਘੁੰਮਣ ਫਿਰਨ ਦਾ, ਗਰੋ ਕਰਨ ਦਾ, ਉਹ ਕੀ ਕਰਨਾ ਚਾਹੁੰਦੀ ਹੈ।
ਹੂੰ
ਉਹ ਹੁੰਦੀ ਆ ਸੋਚ ਹੁੰਦੀ ਆ ਪੇਰੈਂਟਸ ਦੀ, ਕਿੰਨੇ ਕੁ ਉਹ ਵੱਡੀ ਸੋਚ ਦੇ ਮਾਲਕ ਨੇ ਜਾਂ ਉਹ ਕੀ ਸੋਚਦੇ ਨੇ, ਤੇ ਕੁੜੀ ਵੀ ਕਿੰਨੀ ਇੰਟੈਲੀਜੈਂਟ ਆ, ਉਹ ਕੁੜੀ ਬਣ ਵੀ ਜਾਂਦੀ ਆ ਤੇ ਉਹਦੇ ਪੇਰੈਂਟਸ ਅਲਾਉ ਵੀ ਕਰ ਦਿੰਦੇ ਨੇ।
ਹੂੰ ਹੂੰ ਹੂੰ
ਹੁਣ ਜਿਨ੍ਹਾਂ ਨੂੰ ਪਤਾ ਵੀ ਸਾਡੀ ਇਹ ਭੂਤਨੀ ਲੋਟ ਨਹੀਂ ਹੋਣੀ ਹੈਗੀ, ਇਹਨੂੰ ਬਾਹਰਲਾ ਮੁੰਡਾ ਲੱਭ ਲਓ ਜਾਂ ਇਹਨੂੰ ਕੋਈ ਭਈ ਤਕੜੇ ਘਰੇ ਵਿਆਹ ਦਿਓ, ਉਹ ਫਿਰ ਜਿਹੜੀ ਨਹੀਂ ਕੰਮ ਕਰਨਾ ਚਾਹੁੰਦੀ ਬਾਹਰ ਜਾਂ ਜਿਹੜੇ ਜਿਹਦੇ ਗੋਲ ਨਹੀਂ ਹੈਗੇ, ਫਿਰ ਉਹਨੂੰ ਪੇਰੈਂਟਸ ਇਹੀ ਸੋਚਦੇ ਨੇ ਵੀ ਭਾਈ ਇਹਨੂੰ ਮੁੰਡਾ ਕੋਈ ਬਾਹਰਲਾ ਲੱਭ ਦਿਓ ਵੀ ਬਾਹਰ ਸੈੱਟ ਹੋ ਜੂ, ਜਾਂ ਭਾਈ ਜਿਹੜੇ ਚਾਰ ਪੈਸੇ ਹੋਣ ਉਹਦੇ ਕੋਲ।
ਹੂੰ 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 ਹੂੰ
ਕੁੜੀ ਨੂੰ ਤਾਂ ਕਿਉਂਕਿ ਗੁਜ਼ਾਰਾ, ਜਾਂ ਤਾਂ ਕੁੜੀ ਆਪਦੇ ਪੈਰਾਂ ਤੇ ਸੈੱਟ ਹੋ ਜਾਵੇ ਪਹਿਲਾਂ ਹੀ, ਤਾਂ ਹੀ ਫਾਇਦਾ ਨਾ।
ਓਕੇ। ਜੋਬਨ, ਅੱਜ ਦੇ ਟਾਈਮ 'ਚ ਅਗਰ ਕਿਸੇ ਮਾਂ-ਬਾਪ ਨੇ ਆਪਣੀ ਕੁੜੀ ਭੇਜਣੀ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਅੱਜ ਕੱਲ੍ਹ ਮਤਲਬ ਕਾਸਟ ਸਿਸਟਮ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਉਹ ਦੇਖਦੇ ਪੈਸਾ ਕਿੰਨਾ ਹੈ, ਜਾਂ ਦੂਜਾ ਸਾਡੇ ਜਿਹੜੇ ਅ, ਅ, ਪੰਜਾਬ ਹੈ, ਉਹ ਇਹ ਦੇਖਦੇ ਮੁੰਡਾ ਬਾਹਰ ਸੈਟਲ ਹੈ ਕਿ ਨਹੀਂ।
ਹੂੰ
ਇਹ ਹੈਗੀ ਹੈ ਸੱਚਾਈ। ਈਵਨ ਕਿ ਅ, ਮੈਨੂੰ ਵੀ ਬਚਪਨ ਤੋਂ ਇਹ ਸੁਣਦੇ ਮਿਲਿਆ ਸੀ, ਤੇਰਾ ਵਿਆਹ ਤਾਂ ਕੈਨੇਡਾ ਹੀ ਕਰਾਵਾਂਗੇ, ਤੇਰਾ ਵਿਆਹ ਤਾਂ ਕੈਨੇਡਾ ਹੀ ਕਰਾਵਾਂਗੇ, ਬਟ ਕੁੜੀ ਸੈੱਟ ਹੋ ਜੂਗੀ ਸਾਡੀ, ਇਹ ਬੋਲਿਆ ਜਾਂਦਾ।
ਹੂੰ
ਇਹ ਕਿਉਂ ਆਉਂਦੇ ਆ ਵਰਡਸ ਦਿਮਾਗ ਦੇ ਵਿੱਚ ਕਿ ਬਾਹਰ ਚਲੀ ਗਈ ਕੁੜੀ ਸੈੱਟ?
ਨਹੀਂ, ਤੁਸੀਂ ਕੀ ਚਾਹੁੰਦੇ ਵੀ ਹੁਣ ਕੀ ਹੋਵੇ? ਵੀ ਮਾਂ ਇਹ ਕਹੇ ਵੀ ਮੁੰਡਾ ਗਰੀਬ ਹੋਣਾ ਚਾਹੀਦਾ?
ਨਹੀਂ, ਪੈਸਾ ਦੇਖਿਆ ਜਾਂਦਾ ਬੇਸਿਕਲੀ।
ਹਾਂ, ਪੇਰੈਂਟਸ,
ਨਹੀਂ, ਕੁੜੀਆਂ ਨੂੰ ਕਿਉਂ ਨਹੀਂ ਸੈੱਟ ਕਰਾਉਣ ਦੀ ਸੋਚਦੇ ਕਿ ਕੁੜੀ ਸਾਡੀ ਇੰਨੀ ਇੰਡੀਪੈਂਡੈਂਟ ਹੋਵੇ, ਆਪਣੇ ਪੈਸੇ ਕਮਾਉਂਦੀ ਹੋਵੇ, ਕਿ ਮੁੰਡੇ ਤੇ ਡਿਪੈਂਡ ਨਾ ਹੋਵੇ?
ਦੇਖੋ, ਕਈਆਂ ਨੂੰ ਤਾਂ ਪੇਰੈਂਟਸ ਨੂੰ ਉਹਦੀ ਕੁੜੀ ਤੇ ਯਕੀਨ ਹੁੰਦਾ ਵੀ ਸਾਡੀ ਕੁੜੀ ਕੁਝ ਬਣ ਸਕਦੀ ਆ, ਹਨਾ, ਤਾਂ ਉਹਨੂੰ ਉਹ ਫਰੀਡਮ ਵੀ ਦਿੰਦੇ ਨੇ, ਉਹਨੂੰ ਉਹ ਉੱਡਣ ਦਾ ਕਹਿੰਦੇ ਨੇ ਹੱਕ ਵੀ ਦਿੰਦੇ ਨੇ, ਹਨਾ, ਬਾਹਰ ਨਿਕਲਣ ਦਾ, ਘੁੰਮਣ ਫਿਰਨ ਦਾ, ਗਰੋ ਕਰਨ ਦਾ, ਉਹ ਕੀ ਕਰਨਾ ਚਾਹੁੰਦੀ ਹੈ।
ਹੂੰ
ਉਹ ਹੁੰਦੀ ਆ ਸੋਚ ਹੁੰਦੀ ਆ ਪੇਰੈਂਟਸ ਦੀ, ਕਿੰਨੇ ਕੁ ਉਹ ਵੱਡੀ ਸੋਚ ਦੇ ਮਾਲਕ ਨੇ ਜਾਂ ਉਹ ਕੀ ਸੋਚਦੇ ਨੇ, ਤੇ ਕੁੜੀ ਵੀ ਕਿੰਨੀ ਇੰਟੈਲੀਜੈਂਟ ਆ, ਉਹ ਕੁੜੀ ਬਣ ਵੀ ਜਾਂਦੀ ਆ ਤੇ ਉਹਦੇ ਪੇਰੈਂਟਸ ਅਲਾਉ ਵੀ ਕਰ ਦਿੰਦੇ ਨੇ।
ਹੂੰ ਹੂੰ ਹੂੰ
ਹੁਣ ਜਿਨ੍ਹਾਂ ਨੂੰ ਪਤਾ ਵੀ ਸਾਡੀ ਇਹ ਭੂਤਨੀ ਲੋਟ ਨਹੀਂ ਹੋਣੀ ਹੈਗੀ, ਇਹਨੂੰ ਬਾਹਰਲਾ ਮੁੰਡਾ ਲੱਭ ਲਓ ਜਾਂ ਇਹਨੂੰ ਕੋਈ ਭਈ ਤਕੜੇ ਘਰੇ ਵਿਆਹ ਦਿਓ, ਉਹ ਫਿਰ ਜਿਹੜੀ ਨਹੀਂ ਕੰਮ ਕਰਨਾ ਚਾਹੁੰਦੀ ਬਾਹਰ ਜਾਂ ਜਿਹੜੇ ਜਿਹਦੇ ਗੋਲ ਨਹੀਂ ਹੈਗੇ, ਫਿਰ ਉਹਨੂੰ ਪੇਰੈਂਟਸ ਇਹੀ ਸੋਚਦੇ ਨੇ ਵੀ ਭਾਈ ਇਹਨੂੰ ਮੁੰਡਾ ਕੋਈ ਬਾਹਰਲਾ ਲੱਭ ਦਿਓ ਵੀ ਬਾਹਰ ਸੈੱਟ ਹੋ ਜੂ, ਜਾਂ ਭਾਈ ਜਿਹੜੇ ਚਾਰ ਪੈਸੇ ਹੋਣ ਉਹਦੇ ਕੋਲ।
ਹੂੰ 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 ਹੂੰ
ਕੁੜੀ ਨੂੰ ਤਾਂ ਕਿਉਂਕਿ ਗੁਜ਼ਾਰਾ, ਜਾਂ ਤਾਂ ਕੁੜੀ ਆਪਦੇ ਪੈਰਾਂ ਤੇ ਸੈੱਟ ਹੋ ਜਾਵੇ ਪਹਿਲਾਂ ਹੀ, ਤਾਂ ਹੀ ਫਾਇਦਾ ਨਾ।
ਓਕੇ। ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।